ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ 26, ਨਹੀਂ, 25, 26 ਫਰਵਰੀ 2025, ਟਾਈਮ 9 ਦੇ ਕਰੀਬ ਹੋ ਗਿਆ। ਲਓ ਜੀ, ਵੱਢਣ ਆਏ ਸੀਗੇ ਅੱਜ, 5 ਕਿੱਲੇ ਸੀਗੇ ਬਸ। ਜਦ ਉਰੇ ਆਏ, ਇੱਕ ਸੂਆ, ਸੂਏ ਦੇ ਵਿੱਚ ਚੱਲ ਰਿਹਾ ਪਾਣੀ ਗੋਡੇ ਗੋਡੇ, ਤੇ ਕਹਿੰਦੇ ਵੀ ਉਹ ਚ ਨੂੰ ਕੱਢੋ। ਅਸੀਂ ਕਿਹਾ ਵੀ ਨਹੀਂ, ਜਿਹੜੀ ਮਸ਼ੀਨ ਲੰਘਦੀ ਹੋਈ ਕੱਢ ਲਓ। ਜਵਾਬ ਦੇਤਾ ਬਾਈ ਆਪਾਂ ਨੇ। ਚੱਲੇ ਆਂ ਵਾਪਸ, ਲੈ ਕੇ ਆਏ ਤਾਂ ਹੈਗੇ 10-11 ਕਿਲੋਮੀਟਰ ਆਪਾਂ ਵੱਢਣ, ਪਰ ਨਹੀਂ, ਰਿਸਕ ਨਹੀਂ ਲਿਆ। ਬਸ ਜ਼ਿਆਦਾ ਮਸ਼ੀਨ ਸ਼ੁਰੂ ਸ਼ੁਰੂ ਚ ਕਾਂਡ ਕਰਦੀ ਹੈ ਜਾਂ ਫਿਰ ਐਂਡ ਚ। ਹੁਣ ਐਂਡ ਹੋਇਆ ਵਾ, ਕੁਛ ਨਹੀਂ ਕਰਨਾ, ਜਵਾਬ ਦੇਤਾ। ਲੈ, ਉੱਥੇ ਵੀ ਤਾਂ ਉਹੀ ਕੁਛ ਹੈ, ਜਿਹੜਾ ਉਰੇ ਤੀ ਗੋਡੇ ਗੋਡੇ ਪਾਣੀ ਵਾਲਾ ਉੱਕਣੇ ਉੱਥੇ ਹੀ ਚੱਲਦਾ।
ਇਹ ਰੋਡ ਰੋਡ ਤੇ ਜਾ ਕੇ ਲੋਟ ਆਉਣਾ।
ਇੱਧਰ ਨੂੰ ਚੱਲ, ਜਿੱਧਰ ਨੂੰ ਲੈ ਕੇ ਆਇਆ, ਕਾਹਨੂੰ ਪੁੱਠੇ ਪਾਸੇ ਨੂੰ ਜਾਣਾ।
ਇੱਧਰ ਦੀ ਰਾਹ ਸੁਣਦੀ ਉਹਨੂੰ ਪੰਪ ਕਰਨਾ ਯਾਰ, ਰੋਡ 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 ਪੰਪ।
ਜੇ ਤਾਂ ਆਇਆ ਮੈਂ ਫੇਰ ਤਾਂ ਚੱਲ।
ਇੱਧਰ ਦੀ ਮੈਂ ਤਾਂ ਨਹੀਂ।
ਓਏ, ਸਫਾਈ ਦਾ ਕੰਮ ਚੱਲ ਰਿਹਾ ਜੰਗੀ ਪੱਧਰ ਤੇ। ਹਵਾ ਮਾਰਤੀ, ਇੰਜਣ ਉਂਜਣ ਸਾਰਾ ਸਾਫ਼ ਕਰਤਾ, ਮਸ਼ੀਨ ਲਗਭਗ ਹੋ ਗਈ ਸਾਫ਼, ਬਸ ਕਟਰ ਤਾਰ ਕੇ ਖੜਾਉਨੇ ਆ। ਤੇ ਸਵੇਰੇ ਹੁਣ ਏਜੰਟ ਪਰ ਆ, ਉਹ ਕਹਿੰਦਾ ਮੈਂ ਹੁਣ ਹਿਸਾਬ ਕਰਦਾ, ਦੇਖਦੇ ਆ ਜਿਵੇਂ ਵੀ ਬਣੂਗੀ ਗੱਲ। ਆਪਾਂ ਸਮਾਨ ਲੱਦ ਕੇ ਉੱਥੇ ਹੀ ਲੈ ਕੇ ਜਾਵਾਂਗੇ ਡੀਲਰਸ਼ਿਪ, ਜਿੱਥੇ ਦਸ਼ਮੇਸ਼ ਦੀ ਵਰਕਸ਼ਾਪ ਆ ਉੱਥੇ, ਉੱਥੇ ਲਿਜਾ ਕੇ ਰਿਪੇਅਰ ਕਰਾਂਗੇ। ਜਾਣਾ ਤਾਂ ਆਪਾਂ ਨੂੰ ਪੈਣਾ 15 ਕਿਲੋਮੀਟਰ, ਜਿੱਧਰ ਨੂੰ ਜਾਣਾ ਉਹ ਤੇ ਆਊਟ ਸਾਈਡ ਜਾਣਾ ਪੈਣਾ। ਲਾਣੇਦਾਰ ਕਹਿੰਦੇ ਵੀ ਚੱਲ ਫੇਰ ਵੀ ਗੇੜਿਆਂ ਨਾਲੋਂ ਫਾਇਦਾ ਉੱਥੇ ਜਾ ਕੇ ਵੀ ਕੋਈ ਚੀਜ਼ ਇਹੋ ਜਿਹੀ ਆ ਨਿਕਲ ਆਉਂਦੀ ਆ ਰਿਪੇਅਰ ਦੀ ਵੀ ਕਈ ਵਾਰ ਨਹੀਂ ਹੁੰਦੀ ਆਪਣੇ ਕੋਲ, ਵੀ ਉੱਥੇ ਆਪਾਂ ਲਵੇ ਹੋਵਾਂਗੇ ਤਾਂ ਜਦੇ ਫੜ ਕੇ ਪਾ ਲਾਂਗੇ। ਸਲਾਹ ਆ ਵੀ ਉੱਥੇ ਹੀ ਲੈ ਕੇ ਜਾਣੀ ਆ ਮਸ਼ੀਨ, ਦਿਖਾਵਾਂਗੇ ਨਾਲੇ ਉੱਥੇ ਰਿਪੇਅਰ ਵਾਲੀਆਂ ਮਸ਼ੀਨਾਂ ਖੁੱਲੀਆਂ ਵੀ ਆ, ਜੇ ਹੋਈਆਂ ਤਾਂ। ਪਹਿਲਾਂ ਤਾਂ ਹੈਗੀਆਂ ਤੀਆਂ, ਹੁਣ ਪਤਾ ਨਹੀਂ ਵੀ ਹੋਣਗੀਆਂ ਜਾਂ ਨਹੀਂ। ਬਸ ਆ ਕਰਕੇ ਸਾਫ ਸਫਾਈ ਆ ਮਸ਼ੀਨ ਦਾ, ਮਸ਼ੀਨ ਹੁਣ ਤਾਂ ਕਟਰ ਲਾ ਕੇ ਖੜਾ ਦੇਣੀ ਆ। ਸਮਾਨ ਆਪਣਾ ਪਿਆ ਉੱਧਰ, ਉਹ ਲੋਡ ਕਰਾਂਗੇ, ਫਿਰ ਲੈ ਜਾਂਗੇ ਸਾਰਾ ਸਮਾਨ ਉਰੇ ਤੋਂ ਚੱਕ ਕੇ। ਇੱਕ ਸਲਾਹ ਜੀ ਬਣਦੀ ਆ ਵੀ ਮਸ਼ੀਨ ਧੋ ਦਈਏ, ਪਰ ਜੀਰੀ 'ਚ ਲਿਆਏ ਤੇ ਆਪਾਂ, ਜੀਰੀ ਵੱਢੇ ਤੋਂ ਬਾਅਦ ਕਰਨਾਟਕਾ ਜਦੋਂ ਆਏ ਉਦੋਂ ਮਸ਼ੀਨ ਧੋ ਕੇ ਲਿਆਏ ਸੀਗੇ। ਹੁਣ ਫੋਰਮੈਨ ਤਾਂ ਕਹਿੰਦਾ ਵੀ ਦੇਖ ਲਓ, ਸਲਾਹ ਏ ਵੀ ਧੋ ਦਈਏ, ਫਿਰ ਇੱਕ ਸਲਾਹ ਵੀ ਚੱਲ ਕਣਕ ਦਾ ਲਾ ਕੇ ਧੋ ਕੇ। ਹੁਣ ਐਤਕੀ ਸਲਾਹ ਆਏ ਆ, ਪਿਛਲੀ ਵਾਰ ਗਏ ਸੀਗੇ ਆਪਾਂ ਉਦੋਂ ਮਸ਼ੀਨ ਖਾਲੀ ਨਹੀਂ ਸੀ ਕਰੀ ਧੋਣ ਵੇਲੇ। ਹੁਣ ਜਦੋਂ ਵੀ ਮਸ਼ੀਨ ਧੋਣੀ ਆ ਨਾ ਜੀਰੀ 'ਚ ਖਾਲੀ ਕਰੀ ਆ, ਮਤਲਬ ਵੀ ਕਿਸ਼ਤੀਆਂ, ਸੀਪਾਂ ਸੂਪਾਂ ਸਾਰਾ ਕੁਝ ਕੱਢ ਕੇ, ਬੈੱਡ, ਟੋਟਲੀ ਮਸ਼ੀਨ ਖਾਲੀ ਕਰਕੇ ਵਿੱਚ ਤੇ ਫੇਰ ਮਸ਼ੀਨ ਧੋਣੀ ਐ ਐਤਕੀ ਐਨ ਰੀਝ ਨਾਲ। ਐਤਕੀ ਕੰਪਰੈਸ਼ਰ ਲਿਆਵਾਂਗੇ ਆਪਣਾ, ਜਿਹੜਾ 5-7 ਹਜ਼ਾਰ ਦਾ ਆਊਗਾ, ਆਟੋ ਕੱਟ ਵਾਲਾ, ਉਹ ਲਿਆਵਾਂਗੇ, ਉਹਦੇ ਨਾਲ ਮਸ਼ੀਨ ਧੋਵਾਂਗੇ ਫਿਰ। ਐਤਕੀ ਤਸੱਲੀ ਕਰਾਉਣੀ ਆ ਮਸ਼ੀਨ ਦੀ। ਪਿਛਲੀ ਵਾਰੀ ਕਣਕ 'ਚ ਤਾਂ ਚਲੋ ਕਣਕ ਵੱਢੀ ਤੀ ਉਦੋਂ ਇੱਕ ਨੇ ਧੋ ਕੇ ਖੜਾ ਗਏ ਸੀਗੇ। ਹੁਣ ਮਸ਼ੀਨ ਆਪਣੀ ਮਹਾਰਾਜ ਦੀ ਕਿਰਪਾ ਨਾਲ ਚੱਲ ਬਹੁਤ ਗਈ। ਹੁਣ ਇਹਦੀਆਂ ਤਸੱਲੀਆਂ ਕਰਾਵਾਂਗੇ ਜਿੱਦਣ ਧੋਣੀ ਆ, ਐਨ ਗੱਲਬਾਤ ਬਣਾਵਾਂਗੇ। ਰੀਝ ਨਾਲ ਧੋਣੀ ਆ ਹੁਣ ਜਿੱਦਣ ਮਸ਼ੀਨ ਧੋਣੀ ਆ। ਹੁਣ ਨਹੀਂ ਧੋਂਦੇ, ਹੁਣ ਤਾਂ ਆਏਂ ਹੋ ਜਾਣਾ ਵੀ ਚੱਲ ਕਣਕ ਵੱਢਣੀ ਆ, ਕੋਈ ਨਹੀਂ, ਇੱਕਣੇ ਚਲਾ ਲਓ। ਹੁਣ ਇੱਕਣੀ ਚਲਾਵਾਂਗੇ, ਕਣਕ ਤੇ ਬਾਅਦ ਫੇਰ ਮਸ਼ੀਨ ਧੋ ਕੇ ਖੜਾਵਾਂਗੇ। ਹੁਣ ਜਿੱਦਾਂ ਨੂੰ ਤੋਰਾਂਗੇ ਰਿਮ ਧੋ ਲਾਂਗੇ ਬਸ, ਰਿਮ ਜ਼ਿਆਦਾ ਲਿਬੜੇ ਵੇ ਆ, ਸੋਹਣੀ ਜਿਹੀ ਲੱਗੂਗੀ। ਬਾਕੀ ਦੇਖਦੇ ਆ, ਮੂਡ ਪਰ ਡਿਪੈਂਡ ਆ, ਜੇ ਤਾਂ ਪਾਣੀ ਮਿਲ ਗਿਆ ਤੇ ਕੰਪਰੈਸ਼ਰ ਕੋਈ ਮਿਲ ਗਿਆ ਉਰੇ, ਕੰਪਰੈਸ਼ਰ ਉਰੇ ਮਿਲ ਤਾਂ ਜਾਊਗਾ, ਜਿਹਦੇ ਨਾਲ ਇਹ ਰੇਹ ਕਰਦੇ ਆ, ਸਪਰੇਅ ਕਰਦੇ ਆ ਖੇਤਾਂ 'ਚ। ਜੇ ਤਾਂ ਉਹ ਮਿਲ ਗਈ ਟੈਂਕੀ, ਫੇਰ ਤਾਂ ਖਬਰ ਇਹ ਧੋਏ ਲਈਏ ਮਸ਼ੀਨ। ਸਵੇਰੇ ਪੁੱਛਾਂਗੇ, ਏਜੰਟ ਹੁਣ ਆਊਗਾ, ਵੀ ਜਿਹੜੀ ਬੜੀ 200 ਲੀਟਰ ਵਾਲੀ ਟੈਂਕੀ ਇਹਨਾਂ ਨੇ ਰੱਖੀ ਵੀ ਹੁੰਦੀ ਆ। ਜੇ ਤਾਂ ਉਹ ਟਰੈਕਟਰ ਵਾਲਾ ਜੁਗਾੜ ਮਿਲ ਗਿਆ, ਏਜੰਟ ਕੋਲ ਹੈਗਾ, ਜੇ ਉਹ ਮਿਲ ਜਵੇ ਤਾਂ ਮਸ਼ੀਨ ਆਪਾਂ ਧੋ ਹੀ ਲਵਾਂਗੇ, ਕਿਉਂਕਿ ਆਪਾਂ ਨੂੰ ਜਾਣਾ ਪੈਣਾ, ਇੱਕ ਰਾਤ ਦਾ ਰਸਤਾ ਹੈਗਾ ਉਰੇ ਤੋਂ ਜਾਣਾ ਆਪਾਂ ਨੇ 300, 350 ਕਿਲੋਮੀਟਰ, ਜਿੱਥੋਂ ਆਪਾਂ ਆਏ ਆ ਕਰਨਾਟਕਾ ਤੋਂ।
ਵੀ ਐ ਚਲੋ ਸੋਹਣੀ ਲੱਗਦੀ ਆ, ਹੋਰ ਤਾਂ ਚੀਜ਼ ਕੋਈ ਨਹੀਂ, ਵੀ ਮਸ਼ੀਨਰੀ ਸੋਹਣੀ ਲੱਗਦੀ ਆ। ਉਦੋਂ ਵੀ ਲਾਣੇਦਾਰ ਜਵਾਬ ਦਿੰਦਾ ਸੀਗਾ ਜਦੋਂ ਆਪਾਂ ਜੀਰੀ ਵੱਢੀ ਤੀ, ਵੀ ਨਹੀਂ, ਕਹਿੰਦਾ ਵੀ ਇੱਕਣੇ ਵੀ ਰਿਮ ਰੁਮ ਟਾਇਰ ਧੋ ਲਓ। ਮੈਂ ਕਿਹਾ ਨਹੀਂ, ਵੀ ਮਾਨੇ ਵੀ ਮਸ਼ੀਨਰੀ ਸੋਹਣੀ ਵੀ ਲੱਗਣੀ ਚਾਹੀਦੀ ਆ। ਕਹਿੰਦਾ ਚੱਲ ਮਰਜ਼ੀ ਆ। ਉਦੋਂ ਵੀ ਆਪਾਂ ਮਸ਼ੀਨ ਤਾਂ ਹੀ ਧੋਤੀ ਸੀਗੀ, ਜੀਰੀ ਵੱਢ ਕੇ ਮਸ਼ੀਨ ਧੋ ਕੇ ਫਿਰ ਲਿਆਏ ਸੀਗੇ। ਐਤਕੀ ਹੁਣ ਵੀ ਸਲਾਹ ਧੋਣ ਦੀ ਓ ਆ, ਫੋਰਮੈਨ ਕਹੀ ਜਾਂਦਾ ਵੀ ਧੋਣੀ ਆ। ਦੇਖਦੇ ਆ ਜਿਵੇਂ ਉਹ ਕਰਦਾ ਉੱਪਰ ਮਾਰੀ ਆ ਉਹਨੇ, ਆ ਸੋਹਣੀ ਜਿਹੀ ਲੱਗਣ ਲੱਗ ਜੂਗੀ। ਕੁਛ ਨਹੀਂ, ਮੋਟਾ ਮੋਟਾ ਪਾਣੀ ਮਾਰ ਲਾਂਗੇ ਬਾਹਰੇ। ਬਾਕੀ ਦੇਖਦੇ ਆ ਜਿਵੇਂ ਵੀ ਬਣੂ, ਉਹ ਤੁਹਾਨੂੰ ਪਤਾ ਲੱਗੇ ਜਾਣਾ। ਆ ਮੋਟੀ ਮੋਟੀ ਇੱਕ ਵਾਰੀ ਲੀਵਰ ਲਾ ਲਾਂਗੇ। ਫੋਰਮੈਨ ਨੂੰ ਕਹਿਣਾ ਹੁਣ ਲੀਵਰ ਲਾ ਕੇ ਤਾਂ ਵਾ ਰੇੜੇ ਦੇ ਭਰੇ ਵੇ ਹੋਣਗੇ, ਖਾਲੀ ਕਰ ਦੂਗਾ। ਤਾਰਾਂ ਤੂਰਾਂ ਸਭ ਚੱਕਤੀਆਂ, ਹੁਣ ਇਹ ਵੀ ਰਿਪੇਅਰ 'ਚ ਹੀ ਦੇਖਾਂਗੇ। ਆਹ ਲਾਈਟਾਂ ਲੂਟਾਂ ਸਾਰੀਆਂ ਖੜ ਗਈਆਂ। ਹੋ ਗਈ ਜੀ। ਚਲੋ। ਇਹ ਬੁਰਾ ਹਾਲ, ਗਾਰਾ ਗੂਰਾ ਭਰਿਆ ਪਿਆ। ਆਹ ਮੈਲ ਜੀ ਬਹੁਤ ਚੜ੍ਹ ਗਈ ਰੇ, ਆਹਦੀ ਹਰਹਰ ਦੀ ਵੀ ਆਹ ਸਾਫ਼ ਜੀ ਹੋ ਜੂ। ਕਟਰ ਦਾ ਬਾਹਲਾ ਬੁਰਾ ਹਾਲ ਹੋਇਆ ਵਾ। ਦੇਖਦੇ ਆ, ਬਣਾਉਣੇ ਆ ਸਲਾਹ ਵੀ ਜੇ ਧੋਏ ਲਈਏ। ਜਿਵੇਂ ਹੁਣ ਆਹ ਕਟਰ 'ਚ ਜੰਮਿਆ ਪਿਆ ਮਾਲ ਆ। ਇਹ ਪੂਰੇ ਪ੍ਰੈਸ਼ਰ ਨਾਲ ਉਤਰਨਾ, ਉਹ ਕਾਲਾ ਹੋਇਆ ਪਿਆ। ਇਹ ਪੂਰੇ ਪ੍ਰੈਸ਼ਰ ਨਾਲ ਉਤਰੂਗਾ ਸਾਰਾ। ਸਾਰੀ ਕਟਰ ਦਾ ਤਾਂ ਇੱਕਣੇ ਆ, ਮਸ਼ੀਨ ਹੇਠਾਂ ਤੇ ਬਹੁਤ ਬੁਰਾ ਹਾਲ ਹੋਇਆ ਵਾ। ਚਲੋ ਦੇਖਦੇ ਆ ਜਿਵੇਂ ਦਿਖਾਵਾਂਗੇ। ਉਹੀ ਜਿਹੜਾ ਸਮਾਨ ਰੱਖਣ ਵਾਲਾ ਸੀ ਰੱਖਤਾ, ਰੀਲ ਵਾਲੇ ਪੈਪ ਪੂਪ ਇੱਧਰ ਜੀ, ਇਹ ਦੋਏ ਚੀਜ਼ਾਂ ਰੱਖਤੀਆਂ। ਸਾਫ਼ ਕਰਕੇ ਖੜਾਤੀ ਰੇਹੜੀ ਆਪਣੀ, ਕਹਿੰਦੇ ਕੰਮ। ਦੇਖੀ ਖਾਲੀ ਉਹ ਬੰਦ ਕਰ ਲਿਆ ਚੋਬਰ। ਆ ਮਸ਼ੀਨ ਸਾਫ਼ ਕਰਕੇ ਖੜਾਤੀ ਜੀ। ਹੁਣ ਕੱਲ੍ਹ ਨੂੰ, ਹੁਣ ਦੇਖਦੇ ਹਾਂ, ਹਜੇ ਆਇਆ ਨਹੀਂ ਏਜੰਟ ਸਾਹਿਬ, ਮੈਨੂੰ ਲੱਗਦਾ ਕੱਲ੍ਹ ਦੀ ਦਿਹਾੜੀ ਵੀ ਬੈਠਣਾ ਪਊ। ਜਿਵੇਂ ਵੀ ਹੋਊਗਾ ਤੁਹਾਨੂੰ ਦੱਸ ਦਾਂਗੇ। ਉਮੀਦ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊ। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਦੱਬ ਕੇ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ 'ਚ।